ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਪਹਿਲਾਂ ਤਾਂ ਤੁਹਾਨੂੰ ਜੀ ਆਇਆਂ ਨੂੰ, welcome. ਤੁਸੀਂ ਇੱਥੇ ਆਏ ਹੋ ਸੁਪਨਿਆਂ ਦੇ ਘਰ manukhta di sewa ਪਰਿਵਾਰ ਦੇ ਵਿੱਚ। ਕਿਹੜੀ ਕਿਹੜੀ ਕਲਾਸ ਦੇ ਬੱਚੇ ਨੇ ਸਟੂਡੈਂਟ? ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ। ਤੇ ਸਕੂਲ ਦਾ ਨਾਮ ਤੁਹਾਡੇ ਦਾ ਹੈਗਾ
ਸਰਵਹਿਤਕਾਰੀ ਵਿੱਦਿਆ ਮੰਦਿਰ।
ਵਿੱਦਿਆ ਮੰਦਰ। ਵਾਹ ਵੀ ਵਾਹ। ਬਹੁਤ ਪਹਿਲਾਂ ਤਾਂ ਟੀਚਰ ਸਾਹਿਬਾਨਾਂ ਦਾ thank you ਜੀ, ਤੁਸੀਂ ਇੱਥੇ ਲੈ ਕੇ ਆਏ ਹੋ ਬੱਚਿਆਂ ਨੂੰ, ਤੇ ਸਕੂਲ ਮੈਨੇਜਮੈਂਟ ਦਾ ਧੰਨਵਾਦ। ਤੇ ਬੱਚੇ, ਅੱਜ ਤੁਸੀਂ ਵਿਜ਼ਿਟ ਕਰ ਲਈ ਅੰਦਰ? ਹੁਣ ਤੁਸੀਂ ਅੰਦਰ ਜਾਣਾ ਵਿਜ਼ਿਟ ਕਰਨ। ਤੁਸੀਂ ਤੁਹਾਨੂੰ ਸਾਰਾ ਦਿਖਾਉਣਗੇ, ਦੱਸਣਗੇ ਕਿੱਦਾਂ ਕਿੱਦਾਂ ਦੇ ਹਾਲਾਤ ਦੇ ਵਿੱਚ ਸਾਡੇ ਕੋਲੇ ਲੋਕ ਆਉਂਦੇ ਨੇ। ਸੋਸ਼ਲ ਮੀਡੀਆ ਤੇ ਵੀ ਤੁਸੀਂ ਦੇਖਦੇ ਹੋ ਵੀਡੀਓ ਰਾਹੀਂ, ਸਾਡੇ ਕੋਲੇ ਬੱਚੇ ਬੱਚੀਆਂ ਨੇ ਛੋਟੀਆਂ ਛੋਟੀਆਂ, ਜਿਹੜੇ ਮਾਂ-ਬਾਪ ਵੱਲੋਂ ਛੱਡ ਦਿੱਤਾ ਗਿਆ ਕਿਉਂਕਿ ਉਹ ਮੈਂਟਲੀ ਡਿਸੇਬਲ ਸੀ ਜਨਮ ਤੋਂ ਹੀ। ਉਹਨਾਂ ਨੂੰ ਸੜਕਾਂ ਤੋਂ ਲੈ ਕੇ ਆਉਂਦੇ ਆ। ਇਸੇ ਤਰ੍ਹਾਂ ਹੀ ਬਾਪੂ ਬਜ਼ੁਰਗ ਨੇ ਜਿਹੜੇ, ਮਾਵਾਂ ਨੇ ਸਾਡੀਆਂ ਜਿਹੜੀਆਂ ਕਿਸੇ ਵਜ੍ਹਾ ਨਾਲ ਦਿਮਾਗੀ ਪਰੇਸ਼ਾਨ ਸੀ, ਮੈਂਟਲੀ ਅਪਸੈਟ ਹੋ ਗਏ ਜਾਂ ਫਿਜ਼ੀਕਲੀ ਅਪਸੈਟ ਹੋ ਗਏ, ਤਾਂ ਉਹਨਾਂ ਨੂੰ ਛੱਡ ਦਿੱਤਾ ਗਿਆ ਸੜਕਾਂ ਦੇ ਉੱਪਰ, ਗੁਰੂ ਘਰਾਂ ਦੇ ਬਾਹਰ, ਮੰਦਿਰ ਦੇ ਬਾਹਰ, ਸਟੇਸ਼ਨ ਤੇ, ਬੱਸ ਅੱਡੇ ਤੇ, ਤੇ ਉੱਥੋਂ ਲੈ ਕੇ ਆਉਂਦੇ ਆ ਉੱਦਾਂ ਦੇ ਲੋਕਾਂ ਨੂੰ। ਤੇ ਤੁਸੀਂ ਹੁਣ ਸਾਰੇ ਬੱਚਿਆਂ ਨੇ ਅੱਗੇ ਜਾ ਕੇ ਵੱਡੇ ਹੋ ਕੇ, ਸਾਡੀ ਨਵੀਂ ਪੀੜ੍ਹੀ ਨੇ ਇਸ ਸਮਾਜ ਦੀ, ਇਸ ਸੁਸਾਇਟੀ ਦੀ ਸੇਵਾ ਕਰਨੀ ਹੈ। ਤੁਸੀਂ ਕਿਸੇ ਨੇ ਜੌਬ ਕਰਨੀ ਹੈ, ਕਿਸੇ ਨੇ ਬਿਜ਼ਨਸ ਕਰਨਾ, ਕਿਸੇ ਨੇ ਪੋਲੀਟੀਕਲ ਲਾਈਨ ਦੇ ਵਿੱਚ ਚਲੇ ਜਾਣਾ, ਕਿਸੇ ਨੇ ਲੀਡਰ ਬਣ ਜਾਣਾ, ਹਨਾ? ਤਾਂ ਤੁਸੀਂ ਇੱਕ ਚੀਜ਼ ਦਾ ਅੱਜ ਇੱਥੋਂ ਸਿੱਖ ਕੇ ਜਾਣਾ, ਇੱਕ ਚੀਜ਼ ਦਾ ਪ੍ਰਣ ਕਰਕੇ ਜਾਣਾ, ਇਸ ਚੀਜ਼ ਦਾ ਪ੍ਰੋਮਿਸ ਕਰਨਾ ਆਪਣੇ ਆਪ ਨਾਲ ਵੀ ਇੱਕ ਚੰਗੇ ਇਨਸਾਨ ਬਣੇ ਰਹਿਣਾ ਜਿੰਨਾ ਜ਼ਰੂਰੀ ਆ, ਬਾਕੀ ਸਾਰੀਆਂ ਚੀਜ਼ਾਂ ਸੈਕੰਡਰੀ ਆ ਪੁੱਤ। ਤੁਹਾਡੇ ਕੋਲ ਪੈਸਾ ਬਹੁਤ ਹੋ ਸਕਦਾ, ਪਰ ਸ਼ਾਇਦ ਤੁਹਾਡੇ ਅੰਦਰੋਂ ਇਨਸਾਨੀਅਤ ਨਾ ਰਵੇ, ਕਿਉਂਕਿ ਪੈਸਾ ਕਮਾਉਣ ਲਈ ਮੋਸਟਲੀ ਬਹੁਤ ਸਾਰੇ ਸੈਕਰੀਫਾਈਸ ਕਰਨੇ ਪੈਂਦੇ ਆ। ਬਹੁਤ ਸਾਰੀਆਂ ਸਾਨੂੰ ਆਪਣੀਆਂ ਰਿਸ਼ਤੇਦਾਰੀਆਂ, ਆਪਣੀਆਂ ਜ਼ਿੰਮੇਵਾਰੀਆਂ ਛੱਡਣੀਆਂ ਪੈਂਦੀਆਂ ਵਾ। ਅੱਜ ਤੋਂ ਵੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ ਲੋਕ ਜ਼ਿਆਦਾ ਅਮੀਰ ਨਹੀਂ ਸੀ, ਪਰ ਲੋਕ ਇੱਕ ਦੂਸਰੇ ਦੀ ਹੈਲਪ ਕਰਦੇ ਸੀ, ਕੋਈ ਲਵਾਰਸ ਨਹੀਂ ਸੀ ਹੁੰਦਾ। ਉਦੋਂ ਲੋਕ ਦਿਲ ਦੇ ਅਮੀਰ ਸੀਗੇ। ਉਦੋਂ ਇਦਾਂ ਦੇ ਆਸ਼ਰਮ ਨਹੀਂ ਸੀ ਖੁੱਲੇ ਹੋਏ, ਨਾ ਹੀ ਇਦਾਂ ਕੋਈ ਸੜਕਾਂ ਤੇ ਲਵਾਰਸ ਘੁੰਮਦਾ ਮਿਲਦਾ ਸੀ, ਨਾ ਕੋਈ ਆਪਣੇ ਬਾਪੂ ਨੂੰ ਛੱਡਦਾ ਸੀ, ਨਾ ਮਾਂ ਨੂੰ, ਨਾ ਬੱਚੇ ਨੂੰ। ਅੱਜ ਅਸੀਂ ਅਮੀਰ ਬਹੁਤ ਹੋ ਗਏ, ਲੋਕਾਂ ਕੋਲੇ ਪੈਸੇ ਆ, ਵੱਡੀਆਂ ਵੱਡੀਆਂ ਗੱਡੀਆਂ ਵਾ, ਚੰਗੇ ਚੰਗੇ ਇੰਡਸਟਰੀਆਂ ਵਾ, ਪਰ ਲੋਕਾਂ ਦੇ ਦਿਲ ਬਹੁਤ ਗਰੀਬ ਹੋ ਗਏ ਨੇ, ਬਹੁਤ ਛੋਟੇ ਹੋ ਗਏ ਨੇ। ਤਾਂ ਤੁਸੀਂ ਬੱਚਿਓ ਇੱਕ ਗੱਲ ਦਾ ਖਿਆਲ ਰੱਖਣਾ, ਤੁਹਾਨੂੰ ਅੱਜ ਟੀਚਰ ਇੱਥੇ ਤਾਂ ਲੈ ਕੇ ਆਏ ਨੇ ਵੀ ਤੁਸੀਂ ਉਸ ਹਾਲਾਤ ਨੂੰ ਦੇਖ ਸਕੋ, ਸਮਝ ਸਕੋ, ਸਿੱਖ ਸਕੋ ਕੁਛ ਵੀ ਜਿਹੜੇ ਸਾਡੀ ਸੁਸਾਇਟੀ 'ਚ ਅੱਜ ਬਣੇ ਹੋਏ ਨੇ। ਸਾਰੇ ਲੋਕ ਹੀ ਮਾੜੇ ਨਹੀਂ ਹੈਗੇ, ਬਹੁਤ ਸਾਰੇ ਚੰਗੇ ਵੀ ਆ ਵਿੱਚ। ਆਪਾਂ ਚੰਗਿਆਂ ਦੇ ਵਿੱਚ ਆਉਣਾ। ਕੋਈ ਡਾਕਟਰ ਬਣੂਗਾ, ਅੱਜ ਡਾਕਟਰ ਦਾ ਜੇ ਆਪਾਂ ਬਣਨਾ ਚਾਹੁੰਦੇ ਆ ਤਾਂ ਡੇਢ ਦੋ ਕਰੋੜ ਰੁਪਇਆ ਖਰਚਾ ਆਉਂਦਾ ਇੱਕ ਡਾਕਟਰ ਬਣਨ ਵਾਸਤੇ, ਬੱਚੇ ਦੀ ਫੀਸ ਆ। ਹੁਣ ਉਹ ਇੰਨੇ ਪੈਸੇ ਖਰਚ ਕੇ ਜਿਹੜਾ ਡਾਕਟਰ ਬਣੂਗਾ, ਉਹਦੇ ਮਾਂ-ਬਾਪ ਵੀ ਚਾਹਣਗੇ ਵੀ ਸਾਡਾ ਬੱਚਾ ਪੈਸੇ ਵੀ ਕਮਾਵੇ ਵੱਧ ਤੋਂ ਵੱਧ। ਉੱਥੇ ਤੁਸੀਂ ਆਪਣਾ ਘੱਟੋ ਘੱਟ ਉਹ ਫਰਜ਼ ਨਿਭਾਉਣਾ ਇਨਸਾਨ ਹੋਣ ਦਾ। ਠੀਕ ਆ, ਡਾਕਟਰ ਨੇ ਪੈਸੇ ਵੀ ਕਮਾਉਣੇ ਆ, ਪਰ ਉੱਥੇ ਜ਼ਿੰਦਗੀਆਂ ਵੀ ਬਚਾਉਣੀਆਂ ਬਹੁਤ ਜ਼ਰੂਰੀ ਆ। ਅੱਜ ਬਹੁਤ ਸਾਰੇ ਲੋਕ ਇਸ ਕਰਕੇ ਮਰ ਰਹੇ ਨੇ, ਬਹੁਤ ਸਾਰੇ ਲੋਕ ਇਸ ਕਰਕੇ ਉਹਨਾਂ ਨੂੰ ਵੱਡੇ ਵੱਡੇ ਜ਼ਖਮ ਹੋ ਗਏ ਨੇ, ਕਿਉਂਕਿ ਉਹਨਾਂ ਨੂੰ ਡਾਕਟਰ ਨੇ ਹੈਲਪ ਨਹੀਂ ਕੀਤੀ। ਡਾਕਟਰ ਕਹਿੰਦਾ ਸੀ ਪਹਿਲਾਂ ਪੈਸੇ ਜਮ੍ਹਾਂ ਕਰਾਓ, ਫਿਰ ਇਲਾਜ ਹੋਊਗਾ। ਪੈਸੇ ਉਹਦੇ ਕੋਲੇ ਹੈ ਨਹੀਂ ਸੀ, ਤਾਂ ਫਿਰ ਉਹ ਇਲਾਜ ਤੋਂ ਬਿਨਾਂ ਕਿੱਦਾਂ ਦੇ ਹਾਲਾਤਾਂ 'ਚ ਪਹੁੰਚ ਜਾਂਦਾ ਵਾ, ਤੁਸੀਂ ਦੇਖੋਗੇ। ਇਸੇ ਤਰ੍ਹਾਂ ਹੀ ਤੁਸੀਂ ਕਿਸੇ ਨੇ ਆਫੀਸਰ ਬਣਨਾ ਵਾ, ਹੁਣ ਤੁਹਾਡੇ ਕੰਮ ਦੇ ਵਿੱਚ ਕੋਈ ਐਸੇ ਕੰਮ ਵੀ ਹੋਣਗੇ ਜਦੋਂ ਤੁਸੀਂ ਵੱਡੇ ਅਫਸਰ ਬਣੋਗੇ ਵੀ ਜਿੱਥੇ ਤੁਸੀਂ ਬਹੁਤ ਸਾਰੇ ਲੋਕਾਂ ਦੀ ਹੈਲਪ ਕਰ ਸਕੋਗੇ, ਪਰ ਉੱਥੇ ਤੁਹਾਡੀਆਂ ਤਰੱਕੀਆਂ ਜਾਂ ਤੁਹਾਨੂੰ ਕੁਝ ਪੈਸੇ ਮਿਲਣਗੇ ਜਿਹਦੇ ਕਰਕੇ ਤੁਸੀਂ ਉਹ ਚੀਜ਼ਾਂ ਨਾਲ ਕੰਪਰੋਮਾਈਜ਼ ਕਰੋਗੇ। ਇਸ ਕਰਕੇ ਬੇਨਤੀ ਹੈ ਬੱਚਿਓ, ਲਾਈਫ ਦੇ ਵਿੱਚ ਹਰ ਚੀਜ਼ 'ਚ ਕੰਪਰੋਮਾਈਜ਼ ਕਰ ਸਕਦੇ ਹੋ, ਪਰ ਇਨਸਾਨੀਅਤ ਦੇ ਵਿੱਚ ਜਿੱਥੇ ਅਸੀਂ ਆਪਣਾ ਫਰਜ਼ ਨਿਭਾਉਣਾ, ਉੱਥੇ ਬਿਲਕੁਲ ਕੰਪਰੋਮਾਈਜ਼ ਨਹੀਂ ਕਰਨਾ ਕਿਸੇ ਚੀਜ਼ ਦਾ। ਉੱਥੇ ਤੁਸੀਂ ਆਪਣਾ ਫਰਜ਼ ਜ਼ਰੂਰ ਨਿਭਾਉਣਾ। ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਨੂੰ ਪੀਰ ਪੈਗੰਬਰਾਂ ਨੇ ਇਹੀ ਦੱਸਿਆ ਵੀ ਇਨਸਾਨ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜਦੋਂ ਇਹ ਸਭ ਕੁਝ ਹੋ ਰਿਹਾ ਹੁੰਦਾ ਸੀ ਤਾਂ ਉਦੋਂ ਬਹੁਤ ਸੁਖੀ ਸੀ ਲੋਕ, ਕਿਰਤ ਵੀ ਕਰਦੇ ਸੀ, ਨਾਮ ਵੀ ਜਪਦੇ ਸੀ, ਵੰਡ ਕੇ ਵੀ ਛਕਦੇ ਸੀ। ਪਰ ਹੁਣ ਕੁਝ ਲੋਕ ਬਹੁਤ ਅਮੀਰ ਹੋਈ ਜਾਂਦੇ ਆ, ਕੁਝ ਬਹੁਤ ਗਰੀਬ ਹੋਈ ਜਾਂਦੇ ਆ। ਤਾਂ ਇਸ ਕਰਕੇ ਮੇਰੀ ਬੇਨਤੀ ਆ, ਤੁਸੀਂ ਅੱਜ manukhta di Sewa ਪਰਿਵਾਰ ਦੇ ਵਿੱਚ ਆਏ ਹੋ ਤਾਂ ਇੱਥੋਂ ਆ ਕੇ ਕੁਝ ਅੱਜ ਲੈਸਨ ਲੈ ਕੇ ਜਾਇਓ, ਕੋਈ ਲਿਸਨ ਕਰਕੇ ਜਾਇਓ, ਆਪਣੀ ਲਾਈਫ 'ਚ ਇੰਪਲੀਮੈਂਟ ਕਰਿਓ ਤੇ ਇੱਕ ਚੰਗੇ ਇਨਸਾਨ ਬਣਨ ਦੀ ਕੋਸ਼ਿਸ਼ ਕਰਨਾ। ਆਪਾਂ ਫਰਜ਼ ਆਪਣਾ ਇੱਕ, ਜੇ ਆਪਾਂ ਇਨਸਾਨ ਆ ਤਾਂ ਇਨਸਾਨਾਂ ਵਾਲਾ ਵਤੀਰਾ ਵੀ ਕਰੀਏ। ਬਹੁਤ ਬਹੁਤ ਧੰਨਵਾਦ, thank you teacher ਸਾਹਿਬਾਨਾਂ ਦਾ। ਬਾਕੀ ਤੁਸੀਂ ਅੰਦਰ ਵਿਜ਼ਿਟ ਕਰੋ ਜੀ, ਸਾਰੀ ਚੀਜ਼ ਤੁਹਾਨੂੰ ਆਪਣੇ ਆਪ ਸਮਝ ਆਊਗੀ ਵੀ ਅੱਜ ਸਾਡੀ ਸੁਸਾਇਟੀ 'ਚ ਕਿੱਦਾਂ ਦੇ ਹਾਲਾਤ ਬਣੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।